ਸਤਿ ਸ਼੍ਰੀ ਅਕਾਲ ਜੀ, welcome back to our channel. ਤੇ ਲਓ ਜੀ, ਆਪਾਂ ਹੋ ਗਏ ਹਾਂ ਰੈਡੀ, ਕੰਮ ਕਾਰ ਸਵੇਰ ਦੇ ਕਰ ਲਏ ਨੇ ਤੇ ਇਹ ਹੈਗਾ ਜੀ 3 ਵਜੇ ਦਾ ਟਾਈਮ ਤੇ ਆਪਾਂ ਰੈਡੀ ਸਟੈਡੀ ਹੋ ਕੇ ਤੇ ਚੱਲੇ ਆ manpreet ਕੋਲ। ਅੱਜ ਦੀ ਰਾਤ ਰਵਾਂਗੇ ਉਹਦੇ ਕੋਲ ਤੇ ਕੱਲ੍ਹ ਨੂੰ ਆਵਾਂਗੇ ਸੰਦੀਪ ਕੋਲੇ। ਤੇ ਅਸੀਂ ਘਰੋਂ ਗਏ ਨਿਕਲ, ਹਜੇ ਥੋੜ੍ਹਾ ਜਿਹਾ ਅੱਗੇ ਗਏ ਸੀ ਤੇ ਅਜੀਤ ਸਿੰਘ ਨੂੰ ਆ ਗਈ ਨੀਂਦ। ਘਰੇ ਅਸੀਂ ਟਿਕਦੇ ਨਹੀਂ ਤੇ ਗੱਡੀ 'ਚ ਬਹਿੰਦੇ ਹੀ ਸਾਨੂੰ ਨੀਂਦ ਆ ਜਾਂਦੀ ਆ। ਤੇ ਨਕੋਦਰ ਦਾ ਫਾਟਕ ਲੱਗਿਆ ਹੋਇਆ ਸੀ ਤੇ ਜਦੋਂ ਖੁੱਲ੍ਹਿਆ ਤੇ ਟ੍ਰੈਫਿਕ ਦਾ ਦੇਖ ਲਓ ਹਾਲ, ਕਾਫੀ ਜ਼ਿਆਦਾ ਰਸ਼ ਸੀਗਾ। ਤੇ ਅੱਗੇ ਵਧੇ ਤੇ ਪਹੁੰਚੇ ਤੇ ਲਓ ਜੀ ਭੱਜੇ ਜਾਂਦੇ ਨੇ ਮਾਸੀ ਦੇ ਮਿਲਣ। ਚਾਹ ਪਾਣੀ ਪੀਤਾ ਤੇ ਫਿਰ ਆਪਾਂ ਚੱਲੇ ਹਾਂ ਜੀ ਨਾਲ ਹੀ ਲੱਖੋ ਦੇ ਨਾਨਕਿਆਂ ਦਾ ਪਿੰਡ ਆ ਭੱਠਾ ਧੂਆ, ਉੱਥੇ ਮਾਮੀ ਜੀ ਦਾ ਪਤਾ ਲੈਣਾ ਸੀ। ਤੇ ਇੱਦਾਂ ਹੀ ਅਸੀਂ ਚਲੇ ਗਏ ਉੱਧਰ ਨੂੰ ਤੇ ਬੱਚਿਆਂ ਨੇ ਕੀਤੀ ਖੂਬ ਮਸਤੀ। ਪਹੁੰਚ ਕੇ ਤੇ ਇੱਥੇ ਵੀ ਬੱਚੇ ਸੀ ਤੇ ਇਹਨਾਂ ਨੇ ਕੀਤੀ ਖੂਬ ਮਸਤੀ, ਇੰਜੋਏ। ਤੇ ਆਹ ਛੋਟੇ ਬੈਠੇ ਨੇ ਜੀਪ 'ਚ, ਇਹ ਆਪਦਾ ਹੀ ਲੱਗੇ ਹੋਏ ਨੇ। ਤੇ ਇਹ ਜਿਹੜੀ ਆ ਜੀ ਇੱਥੇ ਮੈਡਮ ਜੈ ਕੌਰ, ਆਹ ਸਕੂਟੀ ਚਲਾ ਰਹੇ ਨੇ। ਆਹ ਦੇਖੋ ਜੀ, ਇਹ ਹਜੇ ਹੈਗੀ ਆ 2.5 ਸਾਲ ਦੀ, 2 ਸਾਲ ਦੀ। ਤੇ ਆਹ ਦੇਖੋ ਕਿਆ ਐਕਸਪੀਰੀਅੰਸ ਹੈ ਮੈਡਮ ਦਾ। ਇਹ ਸਾਰੇ ਟੋਏ ਇਹਦੇ ਹੀ ਸੀਗੇ ਤੇ ਰੌਲਾ ਵੀ ਪੈ ਜਾਂਦਾ ਸੀ ਵਿੱਚ। ਆਹ ਲਓ, ਅਜੀਤ ਸਿੰਘ ਉੱਤਰ ਗਏ ਨੇ, ਹੁਣ ਪਤਾ ਨਹੀਂ ਕਿੱਧਰ ਨੂੰ ਚੱਲੇ ਆ। ਤੇ ਬੱਚਿਆਂ ਨੇ ਕੀਤਾ ਖੂਬ ਇੰਜੋਏ ਤੇ ਅਸੀਂ ਵੀ ਕੀਤੀਆਂ ਗੱਲਾਂ ਬਾਤਾਂ। ਆਹ ਲਓ, ਰਬਾਬ ਕੌਰ ਬਹਿ ਗਏ ਨੇ ਹੁਣ ਸਕੂਟੀ ਤੇ। ਆਪਦੀਆਂ ਚੀਜ਼ਾਂ ਚਾਹੇ ਨਿਆਣਿਆਂ ਕੋਲ ਜਿੰਨੀਆਂ ਮਰਜ਼ੀ ਹੋਣ, ਪਰ ਜਦੋਂ ਜਿੱਥੇ ਕਿਤੇ ਜਾਣਾ ਉਹ ਦੂਸਰੇ ਦੀਆਂ ਜ਼ਿਆਦਾ ਪਸੰਦ ਆਉਂਦੀਆਂ ਤੇ ਉਹਨਾਂ ਨਾਲ ਖੇਡ ਕੇ ਜ਼ਿਆਦਾ ਮਜ਼ਾ ਆਉਂਦਾ, ਆਪਦੀਆਂ ਨੂੰ ਭਾਵੇਂ ਪੁੱਛਣ ਨਾ। ਤੇ ਆਹ ਦੇਖੋ ਅਜੀਤ ਤੇ ਪ੍ਰਤਾਪ ਸਿੰਘ ਦੀ ਮਸਤੀ ਚੱਲਦੀ ਪਈ। ਇਹ ਅਸੀਂ ਆਏ ਸੀ ਇੱਧਰ ਦੂਸਰੀ ਮਾਮੀ ਜੀ ਹੁਣਾਂ ਕੋਲੇ, ਮਿਲ ਕੇ ਸਾਰਿਆਂ ਨੂੰ ਤੇ ਚਲੋ ਜੀ ਹੋ ਗਈ ਵਾਪਸੀ। ਤੇ ਆਹ ਜੈ ਕੌਰ ਬਾਏ ਕਰਦੀ ਹੋਈ ਸਾਰਿਆਂ ਨੂੰ।
ਉਹ ਦੂਜੀ ਪ੍ਰਭ ਦੀਦੀ ਨੂੰ ਕਰ ਲੋ।
ਉਹ ਵੱਡੀ ਆ, ਉਹਨੂੰ ਨਹੀਂ ਕਰਨੀ।
ਪ੍ਰਤਾਪ ਦਾ ਵੀ ਬਹੁਤ ਕਰਦੀ ਆ। ਪ੍ਰਤਾਪ ਵੀਰੇ ਨੂੰ ਕਰ
ਪ੍ਰਭ ਵੱਲ ਤਾਂ ਦੇਖਦੀ, ਪ੍ਰਭ ਤੇਰੇ ਵੱਲ ਤਾਂ ਹੋਰ ਤਰ੍ਹਾਂ ਆ।
ਉਹਦੇ ਵੀਰਾ ਵੀਰੇ ਨੂੰ।
ਦੇਖੀ ਨਹੀਂ ਨਾ ਉਹਨੇ। ਪ੍ਰਤਾਪ ਵੀਰੇ ਨੂੰ ਕਰ ਲੋ। ਪ੍ਰਤਾਪ ਆ ਜਾ ਉਰੇ।
ਕਰ ਦੋ, ਥੱਲੇ ਨੂੰ ਹੋ ਜਾ।
ਆ ਗਏ ਸੀ ਸ਼ਾਮ ਨੂੰ ਘਰੇ ਤੇ ਆ ਹੈਗਾ ਜੀ ਅਗਲਾ ਦਿਨ ਸਵੇਰ ਤੇ ਅਸੀਂ ਰੈਡੀ ਹੋ ਕੇ ਜਾਣਾ ਸੀ ਲੁਧਿਆਣੇ। ਤੇ ਇੱਕ ਦੋ ਫੈਬਰਿਕ ਦੇਖਣੇ ਸੀ, ਉਹ ਦੇਖੇ ਤੇ ਉਹ ਖਰੀਦੋ ਫਰੋਖਤ ਹੋਈ ਜਿਹੜੀ ਹੋਣੀ ਸੀ ਬੁਟੀਕ ਦੇ ਕੰਮ ਦੇ ਲਈ, ਉਹ ਕਰਕੇ ਤੇ ਬੱਚਿਆਂ ਨੂੰ ਲੱਗੀ ਭੁੱਖ ਤੇ ਅਸੀਂ ਫਿਰ ਗਏ MBD ਮਾਲ। ਇਹਦੇ ਚ ਲਾਈ ਗੇੜੀ ਸ਼ੇੜੀ, ਥੋੜ੍ਹਾ ਬਹੁਤਾ ਦੇਖੀਆਂ ਚੀਜ਼ਾਂ, ਕੁਛ ਖਰੀਦੀਆਂ ਤੇ ਬੱਚਿਆਂ ਦਾ ਹੋ ਗਿਆ ਇੰਜੋਇਮੈਂਟ। ਤੇ MBD ਦੀ ਐਂਟਰੀ 'ਤੇ ਹੀ ਇਹਨਾਂ ਨੇ ਇੱਕ ਜੰਗਲ ਥੀਮ ਬਣਾਈ ਹੋਈ ਸੀ, ਦਾ ਲੋਸਟ ਵਰਲਡ, ਕਿਉਂਕਿ ਆਪਾਂ ਨੂੰ ਪਤਾ ਹੀ ਆ ਜੰਗਲ ਵਗੈਰਾ ਕੱਟੀ ਜਾ ਰਹੇ ਨੇ ਤੇ ਜਿਹੜੇ ਜਾਨਵਰ ਨੇ ਜੰਗਲੀ ਉਹ ਬਹੁਤ ਜ਼ਿਆਦਾ ਘੱਟ ਰਹੇ ਨੇ ਤੇ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਇਹਨੂੰ ਉਹਨਾਂ ਨੇ ਜੰਗਲ ਥੀਮ ਬਣਾਈ ਆ। ਤੇ ਵਧੀਆ ਜਿੰਨੇ ਵੀ ਦਰਖਤ ਲਾਉਣੇ ਆ ਲਾ ਸਕਦੇ ਆ, ਲਾਉਣੇ ਚਾਹੀਦੇ ਆ ਤੇ ਬੱਚਿਆਂ ਨੂੰ ਬੜਾ ਪਸੰਦ ਆਇਆ ਇਹ। ਐਨੀਮਲਸ ਇਹਦੇ ਵਿੱਚ ਸੀਗੇ, ਮੂਵ ਕਰਦੇ ਸੀ, ਹਿੱਪੋ, ਐਲੀਫੈਂਟ, ਮੈਨੂੰ ਲੱਗਦਾ ਪਿੱਛੇ ਸ਼ੇਰ ਵੀ ਸੀਗਾ, ਕਾਫੀ ਕੁਛ ਸੀਗਾ ਇਹਦੇ ਵਿੱਚ ਉਹਨਾਂ ਨੇ ਬਣਾਇਆ ਹੋਇਆ। ਬੜਾ ਵਧੀਆ ਲੱਗਦਾ ਸੀ ਦੇਖਣ ਨੂੰ ਤੇ ਇਹਨਾਂ ਨੇ ਕੀਤਾ ਇਹਨੂੰ ਇੰਜੋਏ। ਤੇ ਫਿਰ ਸਾਨੂੰ ਲੱਗ ਗਈ ਭੁੱਖ ਤੇ ਬੱਚਾ ਪਾਰਟੀ ਕਹਿੰਦੇ ਕੁਛ ਖਿਲਾ ਦਿਓ ਤੇ ਅਸੀਂ ਫਿਰ ਉੱਪਰ ਫੂਡ ਕੋਰਟ 'ਚ ਗਏ। ਆਹ ਦੇਖ ਲਓ ਅਜੀਤ ਸਿੰਘ ਆਪੇ ਹੀ ਕਹਿੰਦਾ ਚੜੂੰਗਾ ਮੈਂ, ਤੁਸੀਂ ਨਾ ਮੈਨੂੰ ਛੇੜੋ। ਤੇ ਬੱਚੇ ਅੱਜ ਕੱਲ੍ਹ ਦੇ ਆਪਣੇ ਨਾਲੋਂ ਵੀ ਵੱਧ ਸਮਾਰਟ ਆ ਤੇ ਸਰਦਾਰ ਸਾਹਿਬ ਆਪੇ ਹੀ ਚੜ੍ਹ ਗਏ, ਆਪੇ ਹੀ ਉਤਰ ਗਏ।
ਚਲੋ ਅਜੀਤ ਸਿੰਘ, ਅੱਗੇ ਦੇਖੋ। ਓ ਵੈਰੀ ਗੁੱਡ।
ਤੇ ਲਓ ਜੀ ਆਪਾਂ ਉਹ ਦੇਖੋ ਬੱਚਿਆਂ ਦੀ ਸਪੀਡ ਤੇ ਆਪਾਂ ਪਿੱਛੇ ਪਿੱਛੇ ਆ ਤੇ ਬੱਚੇ ਉਹ ਜਾ ਰਹੇ ਨੇ। ਤੇ ਇੱਥੇ ਸਾਰਾ ਹੀ ਫੂਡ ਆ ਤੇ ਪ੍ਰਭਰੀਤ ਕੌਰ ਤੇ ਰਬਾਬ ਕੌਰ ਡੋਸਾ ਕਹਿ ਰਹੇ ਨੇ ਤੇ ਅਜੀਤ ਸਿੰਘ ਕਹਿੰਦੇ ਖਾਣੇ ਗਾਰਲਿਕ ਬ੍ਰੈਡ। ਆਰਡਰ ਆਪਾਂ ਕਰ ਦਿੱਤਾ ਜੀ ਸਾਰਿਆਂ ਦਾ ਹੀ। ਅਸੀਂ ਕੀਤਾ ਡੋਸਾ, ਅਜੀਤ ਨੇ ਕੀਤੀ ਗਾਰਲਿਕ ਬ੍ਰੈਡ ਤੇ ਮੰਨੇ ਨੇ ਕੀਤੀ
ਹਾਏ, ਕਿੰਨੀ ਕੂਲਿੰਗ ਹੈ ਏਸੀ ਦੀ ਬਾਬੇ।
ਸਬਵੇ ਦਾ ਵੈਜ ਡਿਲਾਈਟ। ਤੇ ਲਓ ਜੀ ਸਾਰਿਆਂ ਦੀਆਂ ਫਰਮਾਇਸ਼ ਤੇ ਆਰਡਰ ਗਿਆ ਆ ਤੇ ਆਪਾਂ ਹੁਣ ਖਾ ਪੀ ਲਵਾਂਗੇ। ਤੇ ਖਾ ਪੀ ਕੇ ਅਸੀਂ ਇੱਥੋਂ ਨਿਕਲੇ।
ਠੰਡਾ ਕਿੰਨਾ ਇੱਥੇ ਨਾ,
ਇੰਨੀ ਜ਼ਿਆਦਾ ਕੂਲਿੰਗ ਸੀਗੀ ਇੱਥੇ, ਬਹੁਤ ਜ਼ਿਆਦਾ ਕੀਤੀ ਸੀ ਇਹਨਾਂ ਨੇ।
ਕਿੰਨਾ ਠੰਡਾ ਆ।
ਤੇ ਲਓ ਜੀ ਸ਼ਾਮਾਂ ਪੈ ਗਈਆਂ ਤੇ ਅਸੀਂ ਆ ਗਏ ਘਰੇ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਹਨੇਰੀ ਦਾ ਫਿਰ ਮਾਹੌਲ ਬਣਿਆ ਹੋਇਆ ਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਸੰਦੀਪ ਕੋਲੇ। ਤੇ ਇਹਦੇ ਨਾਲ ਹੀ ਵੀਡੀਓਜ਼ ਦੇਖਦੇ ਰਹੋ, ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।